ਕੰਨਨ ਕੀ ਮਾਵਾ ਜਿਹੜੀਆਂ ਨੇ ਨਾ ਉਹ ਤਾਂ ਬਹੁਤ ਪਿਆਰ ਕਰਦੀ ਦੀ ਚਾਹ ਤੇ ਇੱਕ ਮਾਂ ਭਾਂਡੇ ਮਾਂਜ-ਮਾਂਜ ਕੇ ਵੇਣਾ ਚਾਰ-ਚਾਰ ਪੁੱਤਾਂ ਨੂੰ ਪਾਲ ਲਿੰਦੀ ਹੈ ਪਰ ਜੇ ਚਾਰ ਪੁੱਤਾਂ ਨੂੰ ਚਾਹੀਦੀ ਨਾ ਕਿ ਇੱਕ ਮਾਂ ਨੂੰ ਰੋਟੀ ਖਵਾਣੀ ਹੈ ਤੇ ਉਹ ਨਹੀਂ ਖਵਾ ਲਿੰਦੀ ਤੇ ਮਾਂ ਘਾ ਵੇਚ-ਵੇਚ ਕੇ ਵੀ ਪੁੱਤ ਪੜਾ ਕੇ ਅਫਸਰ ਬਣਾ ਲਿੰਦੀ ਹੈ ਕੋਈ ਜੱਜ ਲੱਗ ਜਾਂਦਾ ਹੈ ਕੋਈ ਡੀਸੀ ਲੱਗ ਜਾਂਦਾ ਹੈ ਕੋਈ ਮਨਿਸਟਰ ਲੱਗ ਜਾਂਦਾ ਹੈ ਤੇ ਰਾਤ ਦੇ 2 ਵਜੇ ਦਾ ਟਾਈਮ ਹੈ ਇੱਕ ਪੁੱਤ ਦਿੱਲੀ ਗਿਆ ਹੋਇਆ ਕੰਮ ਲਈ ਤੇ ਰਾਤ ਦੇ 2 ਵਜੇ ਨੇ ਤੇ ਮਾਂ ਸੋਚਦੀ ਏ ਕਿ ਪੁੱਤ ਦਿੱਲੀ ਗਿਆ ਹੈ ਕੰਮ ਲਈ ਸਾਰੇ ਰਿਸ਼ਤੇ ਸੌਂ ਗਏ ਨੇ ਕਹਿੰਦੇ ਨੇ ਕਿ ਪੁੱਤ ਸੌਂ ਗਿਆ ਧੀਆ ਸੌਂ ਗਈਆਂ ਨੇ ਘਰ ਵਾਲੀ ਸੌਂ ਗਈ ਏ ਤੇ ਪਿਓ ਵੀ ਸੌਂ ਗਿਆ ਇੱਕ ਸੁੱਤੀ ਨਹੀਂ ਤੇ ਤੋਂ ਇੱਕ ਮਾਂ ਆ ਜਿਹੜੀ ਨਹੀਂ ਸੁੱਤੀ ਉਹ ਸੋਚਦੀ ਏ ਕਿ ਮੇਰਾ ਪੁੱਤਰ ਜਿਹੜਾ ਦਿੱਲੀ ਗਿਆ ਹੈ ਕੰਮ ਕਰ ਆਇਆ ਨਹੀਂ ਅਰਜਾਈ ਚੋਂ ਉੱਟ ਕੇ ਬਾਹਰ ਜਾਣਾ ਲੱਗਦੀ ਏ ਤੇ ਸੋਚਦੀ ਪਰ ਜਿਹੜਾ 400 ਕਿਲੋਮੀਟਰ ਏਡੀ ਦੂਰ ਦਿੱਲੀ ਤੋਂ ਆ ਜਾਏਗਾ ਕਿਉਂ ਚੌਂਕ ਤੋਂ ਘਰ ਨਹੀਂ ਆ ਸਕਦਾ ਪਰ ਮਾਂ ਦੀ ਮਮਤਾ ਹੈ ਇਸਕੇ ਕਿ ਉੱਠ ਕੇ ਚੌਂਕ ਵਿੱਚ ਖੜੀ ਹੋ ਜਾਂਦੀ ਹੈ ਜਾਣੇ ਆਪਣੇ ਪੁੱਤ ਦੀ ਉਡੀਕ ਲਈ ਤੇ ਪੁੱਤ ਜਿੰਨਾ ਚਿਰ ਘਰ ਕੰਮ ਲਾਣਾ ਆਵੇ ਤੇ ਮਾਂ ਉਹ ਉਡੀਕ ਹੀ ਰਹਿੰਦੀ ਹੈ ਕਹਿੰਦੇ ਨੇ ਕਿ ਇੱਕ ਮਾਂ ਦਾ ਪੁੱਤ ਜੱਜ ਬਣ ਗਿਆ ਜੱਜ ਦੀ ਪੋਸਟ ਮਿਲ ਗਈ ਉਹ ਸਵੇਰੇ ਉੱਠਦਾ ਹੈ ਤਿਆਰ ਹੁੰਦਾ ਤੇ ਕੋਰਟ ਚ ਨਾ ਜਾਂਦਾ ਭਾਜੀ ਫਿਰ ਸ਼ਾਮ ਨੂੰ ਆਉਂਦਾ ਤੇ ਆਪਣੀ ਬੱਚਿਆਂ ਦੇ ਵਿੱਚ ਮਸ਼ਰੂਮ ਹੋ ਜਾਂਦਾ ਉਹਨੂੰ ਆਪਣੀ ਮਾਂ ਨਾਲ ਮਿਲਣ ਦਾ ਟਾਈਮ ਵੀ ਨਹੀਂ ਦਾ ਫਿਰ ਅਗਲੇ ਦਿਨ ਸਵੇਰੇ ਉੱਠਦਾ ਤਿਆਰ ਹੁੰਦਾ ਤੇ ਕੰਮ ਜਾਣ ਲੱਗਦਾ ਤੇ ਮਾਂ ਪਿੱਛੋਂ ਆਵਾਜ਼ ਮਾਰ ਰਹੀਦੀ ਪੁੱਤਰਾ ਇੱਕ ਮਿੰਟ ਗੱਲ ਸੁਣੀ ਤੇ ਕਹਿੰਦਾ ਬੜਾ ਬੜਾ ਵਿਸ਼ਗਨ ਹੋ ਗਿਆ ਕਿ ਮਾਂ ਨੇ ਪਿੱਛੋਂ ਆਵਾਜ਼ ਮਾਰ ਦਿੱਤੀ ਕਹਿੰਦਾ ਹਾਂ ਮਾਂ ਕਿਉਂ ਪਿੱਛੋਂ ਆਵਾਜ਼ ਮਾਰੀ ਹੈ ਕੀ ਗੱਲ ਹੋ ਗਈ ਕਹਿੰਦੀ ਪੁੱਤਰਾ ਇੱਕ ਛੋਟੀ ਜੀ ਮੇਰੀ ਡਿਮਾਂਡ ਸੀਗੀ ਕਹਿੰਦਾ ਮਾਂ ਕੀ ਮੰਗਦਾ ਤੇਰੀ ਕੀ ਚਾਹੀਦਾ ਸੂਟ ਚਾਹੀਦਾ ਕੈਸ਼ ਚਾਹੀਦਾ ਜਾਂ ਕੰਨਾਂ ਨੂੰ ਬਾਣੀਆਂ ਬਣਾ ਦਵਾਂ ਕਹਿੰਦੀ ਪੁੱਤਰਾ ਮੇਰੀ ਐਦਾਂ ਦੀ ਕੋਈ ਡਿਮਾਂਡ ਨਹੀਂ ਫਿਰ ਮਾਂ ਮੈਨੂੰ ਪਿੱਛੋਂ ਆਵਾਜ਼ ਕਿਉਂ ਮਾਰੀ ਹੈ ਮੈਂ ਟੋਟ ਚੱਲਿਆ ਸਾਂ ਮੈਂ ਅੱਜ ਫੈਸਲਾ ਸੁਣਾਣਾ ਸੀ ਤੇ ਤੂੰ ਮੈਨੂੰ ਪਿੱਛੋਂ ਆਵਾਜ਼ ਮਾਰੀ ਕਹਿੰਦੀ ਪੁੱਤਰਾ ਇੱਕ ਛੋਟੀ ਜਿਹੀ ਡਿਮਾਂਡ ਹੈ ਜੇ ਤੂੰ ਪੂਰੀ ਕਰ ਦੇਂਗਾ ਕਹਿੰਦਾ ਮਾਂ ਮੈਂ ਕਿਹਾ ਸੀ ਵਾ ਤੈਨੂੰ ਕੀ ਚਾਹੀਦਾ ਬੋਲ ਕਹਿੰਦੀ ਪੁੱਤ ਮੈਨੂੰ ਨਾ ਤਾਂ ਸੌਂਫ ਚਾਹੀਦਾ ਹੈ ਨਾ ਗੈਸ ਚਾਹੀਦਾ ਹੈ ਤੇ ਨਾ ਕੰਨਾਂ ਨੂੰ ਯਾਰੀਆਂ ਚਾਹੀਦੀਆਂ ਨੇ ਤੇ ਫਿਰ ਮਾਂ ਮੈਨੂੰ ਪਿੱਛੋਂ ਆਵਾਜ਼ ਕਿਉਂ ਮਾਰੀ ਹੈ ਕਹਿੰਦੀ ਪੁੱਤ ਇੱਕ ਛੋਟੀ ਜਿਹੀ ਮੇਰੀ ਬੇਨਤੀ ਸੀ ਤੇਰੇ ਅੱਗੇ ਜੇ ਤੂੰ ਪੂਰੀ ਕਰੇਂ ਕਹਿੰਦਾ ਮਾਂ ਕੋਸ਼ਿਸ਼ ਕਰਾਂਗਾ ਕਿ ਜਰੂਰ ਮੈਂ ਤੇਰੀ ਜਿਹੜੀ ਬੇਨਤੀ ਹੈ ਪੂਰੀ ਕਰ ਸਕਾਂਗਾ ਤੇ ਕਹਿੰਦੀ ਮੇਰੀ ਕੋਈ ਡਿਮਾਂਡ ਨਹੀਂ ਸੀ ਬਸ ਇੱਕੋ ਇੱਕ ਡਿਮਾਂਡ ਆ ਕਿ ਜਦੋਂ ਤੂੰ ਕੋਰਟ 'ਚ ਜਾਂਦਾ ਹੁੰਦਾ ਹੁੰਦਾ ਤਾਂ ਮੈਨੂੰ ਆਪਣਾ ਮੂੰਹ ਦਿਖਾ ਕੇ ਜਾਇਆ ਕਰ ਕਿਉਂਕਿ ਮਾਮਾ ਨੂੰ ਆਪਣੇ ਪੁੱਤ ਦੇ ਮੂੰਹ ਨਾਲ ਹੀ ਚਾਹ ਚੜ੍ਹ ਜਾਂਦਾ ਕਹਿੰਦਾ ਬੱਸ ਮੈਂ ਇੱਡੀ ਇੱਕ ਡਿਮਾਂਡ ਸੀਗੀ ਤੇਰੀ ਕੋਈ ਗੱਲ ਮੈਂ ਥੋੜੀ ਕਰ ਜਾਵਾਂ ਥੋੜੇ ਦਿਨ ਬੀਤ ਗਏ ਨੇ ਤੇ ਫੇਰ ਇਸੇ ਤਰ੍ਹਾਂ ਹੋ ਜਾਂਦਾ ਕਿ ਮਾਂ ਕਹਿੰਦੀ ਪੁੱਤਰਾ ਤੂੰ ਮੇਰੀ ਡਿਮਾਂਡ ਪੂਰੀ ਨਹੀਂ ਕੀਤੀ ਕਹਿੰਦਾ ਮਾਂ ਕੀਤੀ ਤਾਂ ਸੀ ਕਿ ਮੂੰਹ ਤਾਂ ਦਿਖਾ ਕੇ ਜਾਣਾ ਸੀ ਰੋਜ਼ ਕਹਿੰਦੀ ਨਹੀਂ ਮੇਰੀ ਇੱਕ ਡਿਮਾਂਡ ਹੋਰ ਏ ਛੋਟੀ ਜੀ ਮਾਂ ਦੱਸ ਕੀ ਡਿਮਾਂਡ ਹੈ ਕਹਿੰਦੀ ਦੇਖ ਲੈ ਪੁੱਤਰਾ ਕਹਿੰਦਾ ਨਹੀਂ ਮਾਂ ਦੱਸ ਅੱਜ ਮੈਂ ਬੜੇ ਲੋਕਾਂ ਕੋਲੋਂ ਸੁਣਿਆ ਕਿ ਜਿਹੜੇ ਪੁੱਤਿਆ ਮਾਂ ਦਾ ਕਰਜਾ ਨਹੀਂ ਦੱਸ ਬਜੀ ਤੇ ਅੱਜ ਮੈਂ ਤੇਰੀ ਜਿਹੜੀ ਵੀ ਡਿਮਾਂਡ ਹੋਵੇਗੀ ਪੂਰੀ ਕਰਾਂਗਾ ਕਹਿੰਦੀ ਪੁੱਤ ਠੀਕ ਆ ਜਿੱਦਾਂ ਬਚਪਨ 'ਚ ਮੇਰੇ ਨਾਲ ਸੌਣਾ ਸੀ ਨਾ ਇੱਕ ਰਾਤ ਮੇਰੇ ਨਾਲ ਫੇਰ ਤੂੰ ਸੌਣਾ ਕਹਿੰਦਾ ਮਾਂ ਇੰਨੀ ਵੀ ਡਿਮਾਂਡ ਹੈ ਤੇਰੀ ਕਹਿੰਦਾ ਕੋਈ ਗੱਲ ਨਹੀਂ ਅੱਜ ਮੈਂ ਜਦੋਂ ਬਿਊਟੀ ਤੋਂ ਆਵਾਂਗਾ ਕੋਠੇ ਤੂੰ ਤੇ ਮੈਂ ਤੇਰੇ ਨਾਲ ਸੌ ਜਾਵਾਂਗਾ ਮਾਂ ਉਡੀਕਦੀ ਪਈ ਐ ਤੇ ਪੁੱਤ ਆਇਆ ਵਾ ਆ ਕੇ ਕੱਪੜੇ ਲਾਏ ਐ ਤੇ ਆਪਣੀ ਘਰਾਂ ਨੂੰ ਕਹਿੰਦਾ ਕਿ ਅੱਜ ਮੈਂ ਆਪਣੀ ਮਾਂ ਨਾਲ ਸੌਣਾ ਵਾ ਉਹਦਾ ਇੱਕ ਮਹੀਨਾ ਵਰਤਣਾ ਪੂਰਾ ਕਰਨਾ ਮਾਂ ਨੇ ਥੂਈ ਵਿੱਚੋਂ ਆਂਦੇ ਪੁੱਤ ਨੂੰ ਦੇਖਿਆ ਤੇ ਬਿਸਤਰੇ ਉੱਤੇ ਜਾ ਕੇ ਪਾਣੀ ਦਾ ਡੂੰਹ ਦਿੱਤਾ ਜਿੱਦੋਂ ਤੱਕ ਅਜੇ ਬਿਸਤਰੇ ਤੇ ਲੰਮੇ ਪਿਆ ਇਹ ਕਹਿੰਦਾ ਹਾਏ ਮਾਂ ਇਹਨੇ ਦੇਖਿਆ ਪੁੱਤ ਉੱਚੋਂ ਉਹੀ ਲੰਮੇ ਨਿਕਲੇ ਆਣਾ ਹਾਏ ਮਾਂ ਕਹਿੰਦਾ ਮਾਂ ਇੰਨੇ ਜਿੱਤੇ ਬਿਸਤਰੇ ਤੇ ਮੈਨੂੰ ਪਾ ਦਿੱਤਾ ਹੈ ਕਹਿੰਦੀ ਪੁੱਤ ਤੂੰ ਤਾਂ 2 ਮਿੰਟ ਲਈ ਪਿਆ ਮੈਂ ਇੱਕ ਸਾਲ ਜਿੰਨੇ ਤੇ ਪੈ ਕੇ ਤੈਨੂੰ ਸੁੱਕੇ ਪਾਉਂਦੀ ਰਹੀ ਐ ਤੇ ਕਹਿੰਦਾ ਮਾਂ ਦੇ ਚਰਨਾਂ 'ਚ ਵਿੱਜ ਪਿਆ ਤੇ ਅੱਖਾਂ 'ਚੋਂ ਹੰਝੂ ਚੱਲ ਪਏ ਕਹਿੰਦਾ ਮਾਂ ਮੈਂ ਕੀ ਕੋਈ ਵੀ ਪੁੱਤ ਆਪਣੀ ਮਾਂ ਦਾ ਕਰਜ਼ਾ ਵੀ ਉਤਾਰ ਸਕਦਾ ਮੇਰ ਤੋਂ ਗਲਤੀ ਹੋ ਗਈ ਸੀ ਬਹੁਤ ਵੱਡੀ ਇਹ ਗੱਲ ਬਿਲਕੁਲ ਸਹੀ ਹੈ ਜੀ ਭਾਈਆਾਂ ਨਾਲ ਤੇ ਅਸੀਂ ਆਪਣੀ ਮਾਂ ਦੇ ਜਿਹੜੇ ਉਹ ਕੱਖ ਦਾ ਬਦਨਾ ਨਹੀਂ ਮੋੜ ਸਕਦੇ ਕਿਉਂਕਿ ਮਾਵਾਂ ਹੁੰਦੀਆਂ ਇੰਨੀਆਂ ਚੀਜ਼ਾਂ ਨੇ ਤੇ ਤੁਰ ਜਾਵਣ ਇੱਕ ਵਾਰ ਤੇ ਮਾਵਾ ਲੱਭਦੀ ਜਾਣੀ ਲੋਕੋ ਮਾਵਾ ਲੱਭਦੀਆਂ ਨੇ ਇਹ ਗੱਲ ਬਿਲਕੁਲ ਸਹੀ ਹੈ ਜੀ ਇਹ ਜਦੋਂ ਮਾਵਾ ਚੱਲ ਜਾਂਦੇ ਨੇ ਆਪੋ ਸੰਗ ਹੋਣ ਦਾ ਅਹਿਸਾਸ ਹੁੰਦਾ ਹੈ ਤੇ ਆਹ ਆਦੀ ਮਾਂ ਸਾਨੂੰ ਚੰਗੇ ਬਾੜੇ ਕੰਮ ਤੋਂ ਮੋੜਦੀ ਹੈ ਕਹਿੰਦੇ ਨੇ ਕਿ ਮਾਂ ਜਿਹੜੀ ਇਹ ਪੁੱਤ ਨੂੰ ਚੰਗੇ ਬਾੜੇ ਕੰਮ ਤੋਂ ਮੋੜਦੀ ਹੈ ਤੇ ਮਾੜੀ ਸੰਗਤ ਚ ਵੀ ਬਹਿ ਨਹੀਂ ਦਿੰਦੀ ਇਸ ਕਰਕੇ ਜਿਹੜੇ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਨੇ ਇੱਕ ਵਾਰ ਤਾੜੀ ਲਗਾ ਲਿਓ ਕਿਉਂਕਿ ਮਾਵਾ ਪੁਰਮੋਲੀ ਦਾਤ ਨੇ ਤੇ ਬੜੀਆ ਸੱਚੇ ਦਰਬਾਰ ਕੀ ਜੈ